ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਰਾਜੀ ਖੁਸ਼ੀ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰੀਤ ਬਠਿੰਡੇ ਵਾਲਾ। ਅੱਜ ਮੈਂ ਪਹੁੰਚਿਆ ਜੀ ਜੀਰਕਪੁਰ ਆਪਣੇ ਦੋਸਤ ਕੋਲ, ਜਿਨ੍ਹਾਂ ਦਾ ਰੋਪੜ ਦੇ ਵਿੱਚ ਸ਼ੋਅਰੂਮ ਆ ਪੈਂਟ ਕੋਟਾਂ ਦਾ ਤੇ ਲੇਡੀਜ਼ ਸੂਟ ਬਣਾਉਂਦੇ ਆ। ਤੇ ਪਰ ਸਾਨੂੰ ਕੰਮ ਸੀ, ਜੀਰਕਪੁਰ ਉਹਨਾਂ ਦੇ ਘਰ ਆਏ ਆ। ਤਾਂ ਇੱਕ ਤੁਹਾਨੂੰ ਚੀਜ਼ ਦਿਖਾਉਂਦੇ ਆ ਵੀਰੇ ਕੋਲੇ, ਯੂਨੀਕ ਜਿਹੀ ਚੀਜ਼ ਹੈ, ਯਮਦੂਤ ਦਾ ਝੋਟਾ ਵੀ ਕਹਿ ਸਕਦੇ ਆਪਾਂ ਨੂੰ। ਤੇ ਵੀਡੀਓ ਦੇ ਵਿੱਚ ਦੇਖੋ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਉਹਦੀ ਕੀਮਤ ਵੀ ਦੱਸਾਂਗੇ ਤੇ ਉਹਦੀ ਐਵਰੇਜ ਕੀ ਹੈ ਉਹ ਦੱਸਾਂਗੇ ਤੇ ਵੀਰੇ ਨਾਲ ਕਰਾਂਗੇ ਗੱਲਾਂ ਬਾਤਾਂ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂਜੀ, ਸਭ ਵਧੀਆ ਭਾਜੀ, ਠੀਕ ਹੈ ਜੀ।
ਤੇ ਕਿਹੋ ਜਿਹੀ ਚੀਜ਼ ਹੈ ਜਿਹੜੀ ਤੁਸੀਂ ਲੁਕੋਈ ਬੈਠੇ ਆ, ਜਿਹੜਾ ਤੁਸੀਂ ਦਿਖਾਓ ਸਾਨੂੰ ਫਿਰ। ਸੈਲਫ ਮਾਰ ਕੇ ਦਿਖਾਓ ਪਹਿਲਾਂ, ਸੈਲਫ ਮਾਰ ਦਿਓ। ਆਵਾਜ਼ ਚੀਜ਼ ਆਪਾਂ ਬਾਅਦ ਚ ਦਿਖਾਂ, ਪਹਿਲਾਂ ਆਵਾਜ਼ ਸੁਣਾ ਦਈਏ।
ਹਾਂਜੀ, ਹਾਂਜੀ, ਆਹ ਲਓ। ਆਵਾਜ਼ ਸੁਣਾ, ਠੀਕ ਹੈ ਜੀ।
ਹਾਂਜੀ ਦੋਸਤੋ, ਆਹ ਦੇਖੋ, ਕਰੋ ਦਰਸ਼ਨ। ਹਾਂਜੀ ਵੀਰ ਜੀ, ਕਿਹੜਾ ਮੋਟਰਸਾਈਕਲ ਹੈ ਇਹ?
ਇਹ ਭਾਜੀ harleydavidson ਦਾ ਲੋ ਰਾਈਡਰ।
ਲੋ ਰਾਈਡਰ।
ਹਾਂਜੀ, ਇਹ ਭਾਜੀ ਮਤਲਬ ਲੌਂਗ ਰਾਈਡ ਲਈ ਆਪਾਂ ਹਨਾ, ਹਾਈਵੇ ਦੇ ਉੱਤੇ ਜੇ ਕਿਤੇ ਦੂਰ ਜਾਣਾ ਹੈ, ਦੂਰ ਦਾ ਸਫ਼ਰ ਵੱਢਣਾ ਤਾਂ ਉਹਦੇ ਵਾਸਤੇ ਹੈ ਭਾਜੀ ਇਹ।
ਅੱਛਾ, ਠੀਕ। ਅੱਛਾ, ਮੰਨ ਲਓ ਕਿੰਨੀ ਕੁ ਐਵਰੇਜ ਹੁੰਦੀ ਹੈ ਇਹਦੀ ਵੀਰੇ?
ਹਾਂ, ਇਹਦੀ ਐਵਰੇਜ ਤਾਂ ਭਾਜੀ ਕਦੀ ਆਪਾਂ ਵੈਸੇ ਨੋਟ ਕੀਤੀ ਨਹੀਂ ਆ, ਹੈਗੀ 8-10 ਦੀ ਤਾਂ ਹੋਣੀ ਇਹਦੀ ਐਵਰੇਜ।
ਓਕੇ।
ਤੇ 1800 CC engine ਆ ਭਾਜੀ ਇਹਦਾ।
ਕਿਹੜਾ, ਕਿੰਨਾ?
1800 CC।
1800।
ਹਾਂਜੀ।
ਆਮ ਮੋਟਰਸਾਈਕਲ ਦਾ 100 CC ਹੁੰਦਾ।
ਸੋ ਆ ਮੇਰੇ ਕੋਲ ਗੱਡੀ ਆ ਕਰੇਟਾ, ਉਹਦਾ 1500 CC ਆ, ਤੇ ਇਹਦਾ ਕਰੇਟਾ ਨਾਲੋਂ ਵੱਡਾ ਆ, 1800 CC।
ਅੱਛਾ, ਇਹਦਾ 1800। Okay, ਤੇ ਇਹਦੀ ਕੀਮਤ ਕੀ ਹੈ ਵੀਰੇ?
ਭਾਜੀ ਇਹਦੀ ਕੀਮਤ ਨਵਾਂ ਤਾਂ ਹੈਗਾ 17 17.5 ਲੱਖ ਦਾ। ਹਾਂਜੀ, ਤੇ ਇਹ ਥੋੜਾ ਮੈਂ 2 ਸਾਲ ਪੁਰਾਣਾ ਲਿਆ ਆ।
ਅੱਛਾ
ਹਾਂਜੀ, ਤੇ ਨਵਾਂ ਪੈ ਜਾਂਦਾ 17 ਕੁ ਲੱਖ ਦਾ ਇਹ, 17 17.5 ਦੇ ਵਿੱਚ।
ਅੱਛਾ, ਨਹੀਂ ਲੱਗਦਾ ਤਾਂ ਬਿਲਕੁਲ ਨਵਾਂ ਹੀ ਹੈ।
ਹਾਂਜੀ, ਨਵਾਂ ਭਾਜੀ, ਸਾਂਭ ਆ ਇਹਨਾਂ ਚੀਜ਼ਾਂ ਦੀ ਬਸ।
ਹਾਂ, ਤੇ ਕਿੰਨੀ ਸਪੀਡ ਕਿੰਨੀ ਹੈ, ਕਿੱਥੋਂ ਤੱਕ ਭੱਜ ਸਕਦਾ ਹੈ?
ਹਾਂਜੀ, ਇਹ ਭਾਜੀ ਭਜਾਉਣ ਨੂੰ ਤਾਂ ਤੁਸੀਂ 200-250 ਤੇ ਭਜਾ ਲਓ, ਆਪਣੇ ਤੇ ਕੰਟਰੋਲ ਆ ਭਾਜੀ ਇਹ।
ਤੁਸੀਂ ਕਿੰਨੇ ਤੱਕ ਭਜਾਇਆ ਇਹਨੂੰ?
ਹਲੇ ਜ਼ਿਆਦਾ ਨਹੀਂ ਭਾਜੀ, ਆਪਾਂ ਮੈਕਸਿਮਮ 150 160 ਤੱਕ ਗਏ ਆ ਆਪਣੇ ਕੁਰਾਲੀ ਬਾਈਪਾਸ ਵਾਲੇ ਰੋਡ ਤੇ।
ਅੱਛਾ, ਦਿਲ ਚਾਹੀਦਾ ਭਜਾਉਣ ਵਾਸਤੇ।
ਹਾਂ, ਦਿਲ ਚਾਹੀਦਾ ਭਾਜੀ ਥੋੜਾ।
ਤੇ ਫਿਰ ਤੁਹਾਡਾ ਦਿਲ ਕਰਦਾ ਭਜਾਉਣ ਨੂੰ?
ਕਰਦਾ ਜੇ ਖੁੱਲਾ ਰੋਡ ਹੋਵੇ। ਇਹ ਤਾਂ ਮਸ਼ੀਨਰੀ ਆ ਭਾਜੀ, ਜਿੱਦਾਂ ਤੁਸੀਂ ਭਜਾਈ ਜਾਓ ਇਹਨੇ ਤਾਂ ਭੱਜੀ ਜਾਣਾ, ਤੁਹਾਨੂੰ ਆਪ ਦੇ ਕੰਟਰੋਲ ਚਾਹੀਦਾ, ਬੰਦਾ ਚਾਹੀਦਾ ਭਜਾਉਣ ਵਾਲਾ, ਬਾਕੀ ਕੰਟਰੋਲ ਹੋਣਾ ਚਾਹੀਦਾ ਆਪਣੇ ਤੇ।
ਬੰਦਾ ਚਾਹੀਦਾ ਭਜਾਉਣ ਵਾਲਾ। ਠੀਕ ਹੈ, ਕਿਉਂਕਿ ਆਪਣੇ ਤੇ ਉਹੋ ਜਿਹੇ ਰੋਡ ਵੀ ਹੈ ਨਹੀਂ ਹਨਾ, ਆਪਣੇ ਭਜਾਉਣ ਵਾਲੇ ਰੋਡ ਨਹੀਂ ਹੈਗੇ।
ਹਾਂਜੀ ਹਾਂਜੀ, ਰੋਡ ਨਹੀਂ ਹੈ ਥੋੜੇ, ਰੋਡ ਖੁੱਲੇ।
ਤੇ ਹੈਵੀ ਕਿੰਨਾ ਕੁ ਹੈ ਜੀ, ਇਹਦਾ weight ਕਿੰਨਾ?
ਇਹਦਾ weight ਭਾਜੀ 3 ਕੁਇੰਟਲ ਤੋਂ ਉੱਪਰ ਆ, 3 ਕੁਇੰਟਲ, 3.25 ਕੁਇੰਟਲ ਦੇ ਕਰੀਬ ਆ ਇਹ।
ਠੀਕ ਹੈ ਜੀ।
ਖੜਾ ਭਾਰਾ ਆ, ਜਦੋਂ ਚੱਲਦਾ ਆ ਭਾਜੀ ਫਿਰ ਇਹ ਆਮ ਮੋਟਰਸਾਈਕਲ ਤੋਂ ਵੀ ਹਲਕਾ ਚੱਲਦਾ।
ਅੱਛਾ, ਮੈਨੂੰ ਦੇਖਣ ਨੂੰ ਭਾਰਾ ਲੱਗਦਾ ਵੀ ਖੜਾ ਹੈ, ਵੀ ਐਂ ਲੱਗਦਾ ਵੀ ਪਤਾ ਨਹੀਂ ਬਾਹਲਾ ਵੱਡਾ ਹੈਗਾ ਵੀ ਕਿੰਨਾ ਕੁ ਭਾਰਾ ਹੋਣਾ।
ਜਦੋਂ ਚੱਲਦਾ ਫਿਰ ਇਹ ਸਮੂਥ ਚੱਲਦਾ ਸੜਕ ਤੇ।
ਠੀਕ ਹੈ, ਮਤਲਬ ਆਪਣੇ ਤਾਂ ਵੈਸੇ ਉਹ ਰੋਡ ਨਹੀਂ ਹੈਗੀ ਚਲਾਉਣ ਵਾਲੇ ਇਹ।
ਇਹ ਗਲੀ ਮੁਹੱਲੇ 'ਚ ਨਹੀਂ ਭਾਜੀ, ਇਹ ਤਾਂ ਜਦੋਂ ਹਾਈਵੇ ਤੇ ਆਪਾਂ ਨਿਕਲੀਏ ਫੇਰ ਹੀ ਹੈ ਇਹਦਾ ਪਤਾ ਲੱਗਦਾ।
ਫੇਰ ਤਾਂ ਤੁਹਾਡੇ ਨਾਲ ਵੀ ਲੋਕ ਫੋਟੋਆਂ ਵੀ ਖਿਚਾਉਂਦੇ ਹੋਣਗੇ।
ਹਾਂ, ਕਦੀ ਰੋਕਿਆ ਏਦਾਂ ਲਾਈਟਾਂ ਲੂਟਾਂ ਤੇ ਪੁੱਛਦੇ ਆ, ਜਿੱਦਾਂ ਖੜੇ ਹੁੰਦੇ ਰੈੱਡ ਲਾਈਟਾਂ ਤੇ, ਵੀ ਕਿਹੜਾ ਮੋਟਰਸਾਈਕਲ ਆ ਇਹ, ਕੀ ਮਾਡਲ ਆ ਇਹਦਾ।
ਅੱਛਾ।
ਬਸ ਏਦਾਂ ਹੀ ਆ, ਬਾਕੀ ਚੱਲੀ ਜਾਂਦਾ। ਹੁਣ ਰਾਈਡ ਰੂਈਡ ਮਾਰਾਂਗੇ ਤੇ ਫੇਰ ਪਤਾ ਲੱਗਣਾ ਜੀ।
ਠੀਕ ਹੈ, ਠੀਕ।
ਕਿਤੇ ਲੌਂਗ ਰਾਈਡ ਤੇ ਲੈ ਕੇ ਜਾਵਾਂਗੇ ਇਹਨੂੰ।
ਠੀਕ ਹੈ, ਚਲੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਆ, ਵੀਡੀਓ ਜ਼ਰੂਰ ਦੇਖ ਲੈਣ। ਤੇ ਬਹੁਤ ਘੈਂਟ ਚੀਜ਼ ਹੈ, ਯੂਨੀਕ ਚੀਜ਼ ਹੈ। ਇਹਨੂੰ ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਯਮਦੂਤ ਦਾ ਝੋਟਾ, ਉਹ ਚੀਜ਼ ਹੈ ਇਹ। ਬਈ ਆਪਣੇ ਤਾਂ ਆਪਣਾ ਤਾਂ ਐਡਾ ਵੱਡਾ ਦਿਲ ਨਹੀਂ ਹੈਗਾ, ਮੈਂ ਤਾਂ ਗੱਡੀ ਵੀ ਨਹੀਂ ਭਜਾਉਂਦਾ ਬਾਈ 70 ਤੋਂ ਵੱਧ।
ਇਹ ਤਾਂ ਹੈ ਜੀ ਇਹ।
ਤੇ ਇਹਦੇ ਵਾਸਤੇ ਤਾਂ ਬਾਈ ਜਿਵੇਂ ਸਿਆਣੇ ਕਹਿੰਦੇ ਹੁੰਦੇ ਕਿ ਉਹ ਪਿੰਡਾਂ ਵਾਲੇ ਬਜ਼ੁਰਗ, ਪ੍ਰਾਂਤ ਜਿੱਡਾ ਦਿਲ ਚਾਹੀਦਾ।
ਹਾਂ, ਗੱਡੀ ਨਹੀਂ ਲੱਗਦੀ ਭਾਜੀ ਇਹਦੇ ਨੇੜੇ ਕੋਈ।
ਹਾਂਜੀ?
ਗੱਡੀ ਤਾਂ ਕੋਈ ਨਹੀਂ ਨੇੜੇ ਲੱਗਦੀ ਇਹਦੇ।
ਅੱਛਾ।
ਹਾਂ, ਮੈਂ ਕੀਤੀ ਰਾਈਡ ਚਾਰ ਪੰਜ ਵਾਰ।
ਅੱਛਾ।
ਤੇ ਹਾਈਵੇ ਤੇ ਜਦੋਂ ਇਹ ਚੱਲਦਾ ਨਾ, ਫਿਰ ਇਹ ਗੱਡੀ ਗੁੱਡੀ ਤਾਂ ਮਤਲਬ ਲਾ ਲਓ ਤੁਸੀਂ ਦੂਏ ਤੀਏ ਗੇਅਰ 'ਚ ਗੱਡੀ ਭਾਵੇਂ ਇਹਦੇ ਨਾਲ ਕੋਈ ਵੀ ਲਾ ਲਓ ਤੁਸੀਂ।
ਅੱਛਾ।
ਗੱਡੀ ਤਾਂ ਕੋਈ ਨਹੀਂ ਨੇੜੇ ਲੱਗਦੀ ਇਹਦੇ।
ਠੀਕ ਹੈ ਜੀ।
ਹਾਂ, ਇਹ ਬਸ ਭਾਜੀ, ਹਾਂ, ਸੁਪਨਾ ਸੀਗਾ ਕਾਫੀ ਪਹਿਲਾਂ ਦਾ ਹੀ, ਮਤਲਬ ਹੋ ਗਏ 7-8 ਸਾਲ ਸੋਚਿਆ ਸੀ ਕਿ ਲਵਾਂਗੇ ਮੋਟਰਸਾਈਕਲ।
ਹਾਂ।
ਲੈਣਾ 3 ਕੁ ਸਾਲ ਪਹਿਲਾਂ ਸੀਗਾ।
ਅੱਛਾ ਜੀ।
ਉਦੋਂ ਫਿਰ ਬਸ ਥੋੜਾ ਬਜਟ ਜਿਹੇ ਦਾ ਇਸ਼ੂ ਸੀਗਾ, ਬਜਟ ਨਹੀਂ ਬਣਿਆ।
ਅੱਛਾ।
ਤੇ ਬੁਲਟ ਲਿਆਂਦਾ, ਏਦਾਂ ਹੀ ਗਏ ਸੀ ਏਜੰਸੀ ਦੇਖਣ, ਮੀਟੀਓਰ 350।
ਅੱਛਾ।
ਤੇ 350 ਲਿਆ ਸੀਗਾ, ਉਹ ਵੀ ਖੜਾ ਹੀ ਸੀ, ਐਂ ਚਲਾ ਲਈਦਾ ਕਦੇ ਕਦੇ।
ਠੀਕ ਹੈ।
ਬਸ ਫਿਰ ਹੁਣ ਰੱਬ ਨੇ ਚਾਹਿਆ ਵੀ ਚਲੋ, ਬੜਾ ਸ਼ੌਂਕ ਸੀਗਾ ਮੈਨੂੰ ਕਾਫੀ ਟਾਈਮ ਦਾ।
ਠੀਕ ਹੈ ਜੀ। ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, thank you ਭਾਜੀ, thank you.
ਠੀਕ ਹੈ ਜੀ। ਆਹ ਸੀਟ ਕਿੰਨੇ ਦੀ ਹੈ ਵੀਰੇ ਇਹਦੀ?
ਇਹ ਭਾਜੀ ਲੱਖ ਰੁਪਏ ਦੀ ਹੈ ਜੀ।
ਅੱਛਾ, ਕੱਲੀ ਸੀਟ ਲੱਖ ਰੁਪਏ?
ਕੱਲੀ ਸੀਟ, ਹਾਂਜੀ, ਲੱਖ ਰੁਪਏ ਦੀ ਹੈ। ਮਸਟੈਂਗ ਦੀ ਹੈ ਇਹ, ਇੰਪੋਰਟ ਕਰਾਈ ਹੋਈ ਹੈ ਬਾਹਰੋਂ।
ਓਕੇ।
ਲੱਖ ਰੁਪਏ ਦੀ ਸੀਟ।
ਆਹ ਫੁੱਟ ਪੈਰ ਕਿੰਨੇ ਦੱਸਿਆ ਸੀਗਾ?
ਇਹ ਹੈਗੇ ਭਾਜੀ 80,000 ਦੇ।
ਦੋਨੇ?
ਦੋਨੇ, ਹਾਂਜੀ, ਸੈੱਟ ਲੱਗਦਾ ਪੂਰਾ ਇਹ।
ਅੱਛਾ।
ਓਰੀਜਨਲ harleydavidson ਦਾ।
ਅੱਛਾ, ਮੈਂ ਕਿਤੇ ਇੱਕ 80,000 ਦਾ ਕਿ ਦੋਨੇ ਸੈੱਟ?
ਸੈੱਟ ਹੈ ਜੀ 80,000।
ਅੱਛਾ, ਸੀਟ ਲੱਖ ਰੁਪਏ ਦੀ ਹੈ ਤੇ ਫੁੱਟ ਪੈਰ ਇਹਦੇ 80,000 ਦੇ। ਏਅਰ ਕੂਲ ਆ ਜੀ, ਜਿਵੇਂ ਆਪਾਂ ਗੱਡੀਆਂ ਦੇ ਵਿੱਚ ਰੈਡੀਏਟਰ ਲੱਗਿਆ ਹੁੰਦਾ ਜੀ, ਕੂਲੈਂਟ ਪੈਂਦਾ, ਇਹ ਏਅਰ ਕੂਲ ਆ, ਇਹ ਹਵਾ ਦੇ ਨਾਲ ਕੂਲ ਹੁੰਦਾ ਗਾ। ਆਹ ਸਾਹਮਣੇ ਏਅਰ ਕੂਲ ਲੱਗਿਆ ਜੀ ਰੈਡੀਏਟਰ ਵਾਂਗੂ।
ਇਹ ਤਾਂ ਭਾਜੀ ਜਿੰਨੀ ਮਰਜ਼ੀ ਲੋਡਿੰਗ ਕਰਾਈ ਜਾਓ ਇਹਦੇ ਵਿੱਚ, ਬਹੁਤ ਇਹਦੀ ਅਸੈਸਰੀ ਬਹੁਤ ਆਉਂਦੀ ਹੈ, ਤਾਂ ਤੁਸੀਂ ਆਪ ਕਸਟਮ ਕਰ ਲਓ, ਜਿੰਨੇ ਮਰਜ਼ੀ ਪੈਸੇ ਲਾਈ ਜਾਓ ਇਹਦੇ ਤੇ।
ਓਕੇ।
ਹਾਂਜੀ।
ਹਜੇ ਕਿੰਨਾ ਖਰਚਾ ਰਹਿੰਦਾ ਇਹ ਤੇ ਕਰਨ ਵਾਲਾ?
ਖਰਚਾ ਤਾਂ ਭਾਜੀ ਜਿੱਦਾਂ ਘਰ ਆ, ਘਰ ਤੇ ਜਿੰਨਾ ਮਰਜ਼ੀ ਕਰੇ, ਇਹ ਵੀ ਉਹੀ ਚੀਜ਼ ਹੈ, ਜਿੰਨਾ ਮਰਜ਼ੀ ਕਰੀ ਜਾਓ, ਇਹਨੇ ਨਾ ਨਹੀਂ ਕਰਨੀ, ਜਿੰਨੇ ਮਰਜ਼ੀ ਪੈਸੇ ਲਾਈ ਜਾਓ।
ਨਹੀਂ, ਲਾਈਟਾਂ ਵੈਸੇ, ਲਾਈਟ ਤਾਂ ਇਹਦੀ ਨਾਰਮਲ ਹੀ ਹੋਣੀ ਹੈ।
ਹਾਂ, ਨਾਰਮਲ ਹੀ ਆ ਭਾਜੀ ਹਲੇ ਤਾਂ।
ਅੱਛਾ, ਹਜੇ
ਲਵਾਉਣੀਆਂ, ਹਾਈਵੇ ਲਾਈਟਸ ਲਵਾਉਣੀਆਂ ਇਹਦੇ।
ਓਕੇ।
ਹੈਗਾ ਉਹਦਾ 30-35 ਹਜ਼ਾਰ ਦਾ ਖਰਚਾ, ਪੈਨੀਅਰ ਵਗੈਰਾ ਲੱਗਣੇ ਹਲੇ ਇਹਦੇ।
ਠੀਕ।
ਰਾਈਡ ਵਾਸਤੇ ਜਿਹ 'ਚ ਆਪਾਂ ਸਮਾਨ ਸਮੂਨ ਰੱਖ ਲੈਂਦੇ, ਟੌਪ ਬਾਕਸ, ਪੈਨੀਅਰ।
ਹੈਲਮਟ ਕਿੰਨੇ ਦਾ ਇਹਦਾ ਜਿਹੜਾ?
ਹੈਲਮਟ ਦਾ ਡਿਪੈਂਡ ਕਰਦਾ ਭਾਜੀ, ਹਲੇ ਤਾਂ ਆਪਾਂ ਇੰਨਾ ਵੀ ਨਹੀਂ ਲਿਆ, ਨਾਰਮਲ ਜਿਹਾ ਹੀ ਹੈ।
ਅੱਛਾ, ਨਹੀਂ, ਹੈਲਮਟ ਤਾਂ ਸਪੈਸ਼ਲ ਹੋਣਾ ਕਿ ਆਮ ਹੀ ਲੈ ਸਕਦੇ ਹਾਂ?
ਹਾਂ, ਵਧੀਆ ਹੋਣਾ ਚਾਹੀਦਾ ਭਾਜੀ, ਜੇ ਇੰਨਾ ਉਹ ਤੁਸੀਂ ਹੈਵੀ ਮੋਟਰਸਾਈਕਲ ਚਲਾਉਣਾ, ਥੋੜ੍ਹੀ ਆਪਣੀ ਸੇਫਟੀ ਵੀ ਜ਼ਰੂਰੀ, ਗੇਅਰ ਹੋਣੇ ਚਾਹੀਦੇ ਪ੍ਰੋਪਰ ਤੁਹਾਡੇ ਕੋਲ, ਜੈਕਟਸ ਵਗੈਰਾ, ਹੈਲਮਟ, ਗਲਵਜ਼, ਆਪਣੇ ਸਾਰੇ ਗਾਰਡ ਹੋਣੇ ਚਾਹੀਦੇ, ਤਾਂ ਹੀ ਇਹਨੂੰ ਚਲਾਉਣ ਦਾ ਸਵਾਦ ਆ। ਉੱਦਾਂ ਇੱਦਾਂ ਨਿੱਕਰ ਟੀ-ਸ਼ਰਟ 'ਚ ਤਾਂ ਚੱਲਦਾ ਹੀ ਨਹੀਂ ਇਹ।
ਠੀਕ। ਠੀਕ।